ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਗੋਇੰਦਵਾਲ ਸਾਹਿਬ ਜੇਲ੍ਹ ਅੰਦਰ ਪੁਲਿਸ ਪ੍ਰਸ਼ਾਸਨ ਵੱਲੋਂ ਤਲਾਸ਼ੀ ਮੁਹਿੰਮ ਚਲਾਈ ਗਈ, ਜਿੱਥੇ ਕੈਦੀਆਂ ਵੱਲੋਂ ਉਹਨਾਂ ਨਾਲ ਬਦਸਲੂਕੀ ਕਰਨ ਤੇ ਥਾਣਾ ਗੋਇੰਦਵਾਲ ਸਾਹਿਬ ਵਿਖੇ ਮੁਕੱਦਮਾ ਦਰਜ ਕਰਨ ਦੀ ਖਬਰ ਪ੍ਰਾਪਤ ਹੋਈ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਹਾਂਜੀ ਸਰ, ਜਿਹੜੀ ਜੇਲ੍ਹ ਦੇ ਵਿੱਚ ਵਾਰਦਾਤ ਹੋਈ ਸਰ, ਕੀ ਮਾਮਲਾ ਹੈ ਸਾਰਾ, ਜਿਹੜੀ ਕੁੱਟਮਾਰ ਹੋਈ ਮੁਲਾਜ਼ਮ ਨਾਲ?
ਇਹ ਜੀ ਸਹਾਇਕ ਸੁਪਰਡੈਂਟ ਸਾਹਿਬ ਨੇ ਸ੍ਰੀ ਗੁਰਦਿਆਲ ਸਿੰਘ, ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਹੈ ਜੀ ਥਾਣਾ ਗੋਇੰਦਵਾਲ ਸਾਹਿਬ ਵਿਖੇ ਵੀ ਉਹ ਵਾਰਡ ਨੰਬਰ 6, 7 ਅਤੇ 8 ਦੀ ਤਲਾਸ਼ੀ, ਰੂਟੀਨ ਦੀ ਤਲਾਸ਼ੀ ਕਰਨ ਲੱਗੇ ਸੀ ਅਤੇ ਤਲਾਸ਼ੀ ਦੇ ਦੌਰਾਨ ਹੀ ਦੋ ਹਵਾਲਾਤੀ ਨੇ, ਜਰਮਨਜੀਤ ਸਿੰਘ ਜਿਹੜਾ ਕਿ 307 IPC ਦੇ ਕੇਸ ਥਾਣਾ ਸਿਟੀ ਤਰਨਤਾਰਨ ਅਤੇ ਨਿਰਵੈਰ ਸਿੰਘ ਬਾਊ ਸਨ of Tarsem Singh ਵਾਸੀ ਸੇਰੋਂ, ਜਿਹੜਾ ਕਿ 302 IPC ਥਾਣਾ ਸਰਹਾਲੀ 'ਚ ਇੱਥੇ ਬੰਦ ਆ ਜੇਲ੍ਹ 'ਚ। ਇਹਨਾਂ ਨੇ ਜੇਲ੍ਹ ਵਾਰਡਰ ਕੁਲਦੀਪ ਸਿੰਘ ਅਤੇ ਪੰਕਜ ਧਨੇਜਾ ਨਾਲ ਬਦਸਲੂਕੀ ਕੀਤੀ ਅਤੇ ਉਹਨਾਂ ਦੀ ਡਿਊਟੀ 'ਚ ਵਿਘਨ ਪਾਇਆ। ਅਤੇ ਨਹੀਂ, ਕੁੱਟਮਾਰ ਦਾ ਨਹੀਂ ਵਿੱਚ ਲਿਖਿਆ ਜੀ, ਉਹਨੇ ਡਿਊਟੀ 'ਚ ਵਿਘਨ ਪਾਇਆ ਅਤੇ ਬਦਸਲੂਕੀ ਲਿਖੀ ਹੋਈ ਹੈ ਜੀ।
ਸਰ, ਇਹ ਵੀ ਦੱਸਿਆ ਜਾ ਰਿਹਾ ਕੁੱਟਮਾਰ ਵੀ ਕੀਤੀ ਗਈ।
ਬਦਸਲੂਕੀ ਦੀ ਇਨਫੋਰਮੇਸ਼ਨ ਹੈ ਕਿ ਅੱਗੇ ਤਫਤੀਸ਼ ਕਰਾਂਗੇ ਜੀ ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ।
ਸਰ, ਕੀ ਕੀਤਾ, ਮਾਮਲਾ ਦਰਜ ਕੀਤਾ ਗਿਆ?
ਹਾਂਜੀ, FIR number 232 ਥਾਣਾ ਗੋਇੰਦਵਾਲ ਸਾਹਿਬ 'ਚ ਦਰਜ ਕੀਤੀ ਗਈ ਹੈ 353, 186 ਤੇ 52 ਪ੍ਰਿਜ਼ਨ ਐਕਟ ਦੇ ਤਹਿਤ। Thank you. ਠੀਕ ਹੈ।